ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਦੇ ਕੋਲ ਆਇਆ ਦੋਸਤੋ, ਜਿੱਦਾਂ ਕਿ ਸਾਰੇ ਭਰਾ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਸੇਲ ਪਰਚੇਜ ਦਾ ਕੰਮ ਕਰਦਾ ਵੀਰ, ਤੇ ਵੱਡੀ ਗਿਣਤੀ ਦੇ ਵਿੱਚ ਨਗ ਜਿਹੜੇ ਦੋਸਤੋ ਇਸ ਫਾਰਮ ਤੇ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਤੇ ਦੋ ਵਹਿੜਾਂ। ਪਸ਼ੂ ਜਿੰਨੇ ਵੀ ਦੋਸਤੋ ਅੱਜ ਦਿਖਾਵਾਂਗੇ ਬਿਲਕੁਲ ਸੱਜਰ ਤਾਜ਼ੇ ਸੂਏ ਸੁਬਾਏ ਆ। ਬਾਕੀ ਸੂਆ ਤੁਸੀਂ ਵੇਖ ਸਕਦੇ ਜੇ, ਦੋ ਤਿੰਨ ਜਿਹੜੇ ਪਸ਼ੂ ਆ ਅੱਜ ਹੀ ਸੂਏ ਆ, ਬਿਲਕੁਲ ਤਾਜ਼ੇ, ਠੀਕ ਹੈ ਜੀ। ਸੋ ਜੇਰਾਂ ਜੁਰਾਂ ਕੁਝ ਕੁ ਪਸ਼ੂਆਂ ਦੀਆਂ ਹਜੇ ਪੈਣ ਵਾਲੀਆਂ ਨੇ। ਉਹ ਜਿਵੇਂ ਜਿਵੇਂ ਆਪਾਂ ਬਿਲਕੁਲ ਪਸ਼ੂ ਦੋਸਤੋ ਤੁਹਾਨੂੰ ਦਿਖਾਉਂਦੇ ਜਾਵਾਂਗੇ, ਉਵੇਂ ਤੁਹਾਨੂੰ ਡਿਟੇਲ ਆ ਇਹਨਾਂ ਪਸ਼ੂਆਂ ਦੀ ਮਿਲਦੀ ਜਾਊਗੀ। ਤੇ ਨਗ ਜਿਹੜੇ ਅੱਜ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦੇ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਹਾਜ਼ਰ ਆ। ਇੱਧਰ ਤੁਸੀਂ ਬੂਰੀ ਇੱਕ ਦੇਖ ਰਹੇ ਜੇ, ਠੀਕ ਹੈ ਜੀ, ਬੂਰੀ ਆ ਤੇ ਮਗਰ ਕੱਟੀ ਆ। ਇੱਧਰ ਇੱਕ niliravi ਦੀ ਮੱਝ ਆ ਤੇ ਮਗਰ ਵੀ ਕੱਟੀ ਆ ਨੀਲੀ ਦੀ। ਬਹੁਤ ਖੂਬਸੂਰਤ ਚੰਗੇ ਨਗੀਨੇ ਵੀਰ ਕੱਢ ਕੇ ਲੈ ਕੇ ਆਇਆ। ਸੋ ਪੂਰੀ ਡਿਟੇਲ ਤੁਹਾਨੂੰ ਮਿਲੂਗੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਸੋ ਦੋ ਵਹਿੜਾਂ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾ ਦਾਂਗੇ, ਸੂਈਆਂ ਸਵਾਈਆਂ ਨੇ, ਕਿੰਨਾ ਦੁੱਧ ਕਿੰਨਾ ਬੌਲਾ ਇਸ ਟਾਈਮ ਇਹਨਾਂ ਪਸ਼ੂਆਂ ਦੇ ਥੱਲੇ ਹਾਜ਼ਰ ਆ। ਸੋ ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਦੋਸਤੋ ਤੇਈ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਪੌਣੇ ਚਾਰ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਲੈ ਵੀ ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ, ਬਹੁਤ ਵਧੀਆ, ਬਹੁਤ ਵਧੀਆ ਵੀਰ।
ਹੋਰ ਠੀਕ ਠਾਕ ਜੀ?
ਲੈ ਵੀਰ ਸੰਦੀਪ, ਅੱਜ ਡਰੈਸ ਡਰੂਸ ਪੂਰੀ ਚੇਂਜ ਹੀ ਕਰਤੀ ਆ।
ਹਾਂਜੀ ਹਾਂਜੀ, ਅੱਜ ਮਾਲ ਹੀ ਸੰਧੂ ਸਾਹਿਬ ਆਪਣੇ ਕੋਲ ਚੇਂਜ ਆ ਸਾਰਾ।
ਅੱਛਾ, ਮਾਲ ਵੀ ਵਿਲੱਖਣ ਹੀ ਆਇਆ ਅੱਜ ਆਪਣੇ ਕੋਲ, ਸਾਰੀਆਂ ਨਸਲਾਂ ਬਰੀਡਾਂ ਸਾਰੀਆਂ ਹੀ ਆ ਗਈਆਂ।
ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਸੰਧੂ ਸਾਹਿਬ ਜੀ, ਸਾਰੀਆਂ ਹੈਗੀਆਂ ਅੱਜ।
ਚਲੋ ਜੀ, ਲਓ ਵੀ ਇੱਕ ਟੇਢੇ ਕੱਟ ਦੇ ਵਿੱਚ ਦੋਸਤੋ ਸਾਹਮਣੇ ਤੁਸੀਂ ਇਹ niliravi ਦੀ ਮੱਝ ਦੇਖ ਰਹੇ ਜੇ, ਮਗਰ ਵੀ ਕੱਟੀ ਆ ਆਪ ਦੋਸਤੋ niliravi ਦੇ ਵਿੱਚ ਪਿਓਰ ਜਿਹੜੀ ਇਹ ਮੱਝ, ਠੀਕ ਆ। ਲੈ ਵੀ ਸੰਦੀਪ ਵੀਰੇ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਪੰਜ ਪਸ਼ੂ ਆ ਤੇ ਪੰਜੇ ਨਗ ਆਪਣੇ ਕੋਲ ਸੂਏ ਆ, ਠੀਕ ਆ ਜੀ।
ਹਾਂਜੀ, ਸੂਏ ਸਵਾਏ ਹੈ ਜੀ ਪੰਜੇ। ਹਾਂਜੀ
ਤੇ ਕੁਝ ਕੁ ਮੈਨੂੰ ਲੱਗਦਾ ਪਸ਼ੂ ਜਿਵੇਂ ਅੱਜ ਮੱਝਾਂ ਝੋਟੀਆਂ ਜਿਹੜੀਆਂ ਅੱਜ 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 ਸੂਈਆਂ ਨੇ।
ਸੰਧੂ ਸਾਹਿਬ, ਆਹ niliravi ਨੂੰ ਅੱਧਾ ਘੰਟਾ ਆ ਸੂਈ ਨੂੰ, ਆ ਗਾੜੀ ਬੂਰੀ ਝੋਟੀ ਆ ਗਈ, ਇਹਨੂੰ ਅੱਧਾ ਘੰਟਾ ਆ।
ਹਾਂਜੀ ਹਾਂਜੀ,
ਤੇ ਇਸੇ ਤਰ੍ਹਾਂ ਹੀ ਗਾੜੀ ਕੋਈ ਇੱਕ ਦੋ ਪਸ਼ੂ ਜਿਹੜੇ ਹੈਗੇ ਉਹਨਾਂ ਨੂੰ ਇੱਕ ਇੱਕ ਦੋ ਦੋ ਨੇ ਹੋਏ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਨਾਲ ਦੀ ਨਾਲ ਹੀ ਡਿਟੇਲ ਆਪਾਂ ਪੁੱਛਦੇ ਚੱਲਾਂਗੇ, ਸੰਦੀਪ ਤੋਂ ਦੱਸਦਾ ਜਾਊਗਾ ਵੀਰ, ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਾਂਗੇ। ਰੇਟ ਪੜਤਾ ਪਸ਼ੂਆਂ ਦਾ ਵਿੱਚੇ ਵੀਡੀਓ ਤੇ ਕਰਦੇ ਆ ਕਿ ਐਨੀਮਲ ਜਿਹੜਾ ਵੀ ਜਚੂਗਾ ਉਹਦਾ ਤੁਸੀਂ ਇੱਥੇ ਆਣ ਕੇ ਸੌਦਾ ਕਰ ਲਿਓ, ਨਰਕ ਪਰਖਾ ਤਸੱਲੀ ਕਰ ਲਿਓ। ਲੈ ਵੀਰ ਸੰਦੀਪ, ਇਹ ਸੂਆ ਵੀਰ ਦੱਸ ਦਈਏ ਕਿੰਨਵਾਂ ਸੂਈ ਮੈਂ।
ਸੰਧੂ ਸਾਹਿਬ, ਦੂਜਾ ਸੂਆ ਸੂਈ ਹੈ ਜੀ ਝੋਟੀ, ਥੋੜਾ ਜਿਹਾ ਜੇ ਹੇਰਵਾ ਜਿਹਾ ਕਰਕੇ ਸੂਪੀ, ਅੱਜ ਹੀ ਆਪਣੇ ਕੋਲ ਆਈ ਆ ਤੇ ਅੱਧਾ ਘੰਟਾ ਹੋਇਆ ਸੂਈ ਨੂੰ।
ਅੱਛਾ ਜੀ, ਅੱਛਾ ਜੀ, ਅੱਛਾ ਵੀਰ ਸੀਮਨ ਬਾਰੇ ਪੁੱਛਿਆ ਕਿਹੜਾ ਲਵਾਇਆ ਸੀ ਵੀਰ ਉਹਨਾਂ ਨੇ?
ਅਲਬਖਸ਼ ਬੋਲਦੀ ਆ ਗਈ ਸੰਧੂ ਸਾਹਿਬ ਕੱਟੀ।
ਚੱਲ ਬਖਸ਼ niliravi ਦਾ ਮਾਲੀ ਦਾ।
ਹਾਂਜੀ, niliravi ਦੀ।
ਲਓ ਦੋਸਤੋ, ਬਖਸ਼ ਸੀਮਨ ਦੇ ਵੀਰਾਂ ਦਾ ਮਗਰਾ ਕੱਟੀ ਆ ਗਈ ਆ, ਤੇ ਕੱਟੀ ਤੁਸੀਂ ਵੇਖੋ ਬਹੁਤ ਸੋਹਣੀ ਕੱਟੀ ਪਾਈ ਆ, ਠੀਕ ਹੈ ਜੀ। ਟੇਢੇ ਕੱਟ ਦੇ ਵਿੱਚ ਮਦਰ ਆ ਤੇ ਟੇਢੇ ਕੱਟ ਦੇ ਵਿੱਚ ਹੀ ਡਾਕਟਰ ਆ, ਠੀਕ ਆ ਜੀ। ਸੋ ਮਾਵਾਂ ਧੀਆਂ ਬਿਲਕੁਲ ਤੁਸੀਂ ਵੇਖੋ, ਖੱਬੇ ਪਾਸੇ ਟੇਢੇ ਕੱਟ ਠੀਕ ਆ ਜੀ, ਜਿਹੜੀ ਇਸ ਦੀ ਮਦਰ ਆ, ਤੇ ਸੱਜੇ ਪਾਸੇ ਕੱਟ।
ਚਾਰੇ ਖੋਰ ਧੋਤੇ ਬਾਕੀ ਸੰਧੂ ਸਾਹਿਬ ਕੱਟੀ ਦੇ ਵੀ।
ਅੱਛਾ ਵੀਰ ਸੰਦੀਪ, ਦੂਜਾ ਸੂਆ ਤੇ ਸੂਈ ਨੂੰ ਅੱਜ ਮਾਰਨਿੰਗ ਹੀ
ਹਾਂਜੀ ਸੰਧੂ ਸਾਹਿਬ ਜੀ। ਸੰਧੂ ਸਾਹਿਬ ਅਜੇ ਅੱਧਾ ਘੰਟਾ ਆ ਸੂਈ ਨੂੰ, ਅਜੇ ਜੇਰ ਪੈਣੀ ਬਾਕੀ, ਅਜੇ ਅੱਧਾ ਘੰਟਾ ਆ।
ਜੇਰ ਜੂਰ ਅਜੇ ਪੈਣੀ ਬਾਕੀ ਆ।
ਅਜੇ ਇਹ ਵੀ ਸਮਾ ਕੇ ਹਟੇ ਆ, ਪਰ ਇਹ ਬੂਰੀ ਝੋਟੀ ਉਹ ਵੀ ਨਾਲ ਸਮਾ ਕੇ ਹਟੇ ਆ ਜੀ।
ਠੀਕ, ਅੱਛਾ ਅੱਛਾ, ਠੀਕ ਹੈ ਭਰਾ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ। ਹਾਂਜੀ
ਲਓ ਵੀ ਇੱਕ ਵਾਰੀ ਬਾਡੀ ਸਟਰਕਚਰ ਦੋਸਤੋ ਖੋਲਣ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪੂਰਾ ਤਸੱਲੀ ਦੇ ਨਾਲ। ਤੇ ਹਜੇ ਤੁਸੀਂ ਵੇਖ ਸਕਦੇ ਜੇ ਬੱਚੇ ਤੋਂ ਬਿਲਕੁਲ ਹਜੇ ਖੜਾ ਨਹੀਂ ਜਾਂਦਾ, ਕਿਉਂਕਿ ਹਜੇ ਘੰਟਾ ਅੱਧਾ ਘੰਟਾ ਸਮਾਂ ਹੋਇਆ। ਕੱਟੀ ਬਹੁਤ ਸ਼ਾਨਦਾਰ ਆ। ਸੋ ਕਾਫੀ ਵੀਰਾਂ ਦਾ ਸ਼ੌਂਕ ਆ, ਇਹ ਵੀ ਸੁਪਨਾ ਹੁੰਦਾ ਵੀ ਜੇਕਰ ਦੋਸਤੋ ਇਕੱਲੇ ਕੱਟੀ ਮਿਲ ਜੇ, ਬਾਕੀ ਮੱਝ ਦੇ ਮਗਰ ਤੁਹਾਨੂੰ ਕੱਟੀ ਮਿਲ ਜੂਗੀ, ਤੇ ਇਹ ਵੀ ਬਿਲਕੁਲ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਸੰਧੂ ਸਾਹਿਬ ਇੱਕ ਦੀਆਂ ਦੋ ਨੀਲੀਆਂ ਵਾ ਜੀ।
ਹਾਂ ਬਿਲਕੁਲ ਜੀ। ਆਹ ਥਣ ਦੇ ਵਾ ਇੱਕ ਵਾਰੀ ਚੈੱਕ ਕਰੋ, ਠੀਕ ਆ। ਅੱਛਾ ਵੀਰ ਸੰਦੀਪ, ਥੋੜੀਆਂ ਬਹੁਤੀਆਂ ਕੋਈ ਧਾਰਾਂ ਧੁਰਾਂ ਮਾਰ ਲਈਆਂ ਸੀ?
ਸੰਧੂ ਸਾਹਿਬ ਕਿਲੋ ਖੰਡ ਕੱਢੀ ਆ, ਕੱਢ ਕੇ ਮੈਂ ਇਹਨੂੰ ਪਿਆਈ ਆ ਕਿ ਜਾਣੀ ਕਿ ਦੁੱਧ ਪਿਆਇਆ ਬੋਲਾ ਆਪਾਂ, ਤੇ ਜੇਰ ਜੂਰ ਜਿਹੜੀ ਟਾਈਮ ਨਾਲ ਪ੍ਰੋਪਰ ਪਾ ਦੂਗੀ।
ਹਾਂਜੀ ਹਾਂਜੀ,
ਤੇ ਬਾਕੀ ਆਪਾਂ ਭੈਣ ਭਰਾਵਾਂ ਨੂੰ ਜੇਰ ਦੀ ਵੀਡੀਓ ਵੀ ਵਿਖਾਵਾਂਗੇ ਪ੍ਰੋਪਰ ਇਹਦੀ ਜਦੋਂ ਪੈ ਗਈ।
ਚਲੋ ਵਧੀਆ ਹੋ ਜਾਏਗਾ। ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਜੇਰ ਜੂਰ ਪ੍ਰੋਪਰ ਪੈ ਜਾਂਦੀ, ਉਹਦੀ ਤੁਹਾਨੂੰ ਵੀਡੀਓ ਵੀਰਾਂ ਦਾ ਵੀ ਇੱਕ ਸ਼ਾਰਟ ਦੇ ਵਿੱਚ ਆਪਾਂ ਕਵਰ ਕਰ ਲਾਂਗੇ, ਕੋਈ ਸ਼ਾਰਟ ਦੇ ਵਿੱਚ ਤੁਹਾਨੂੰ ਵੀਡੀਓ ਦਿਖਾ ਦਾਂਗੇ ਆ, ਠੀਕ ਹੈ ਜੀ। ਆ ਬੈਕ ਸਾਈਡ ਤੋਂ ਤੁਸੀਂ ਬਖਾਲਾ ਵੇਖੋ, ਉਧਰ ਲੇਵਾ ਥਣ ਥੁਣ ਬਹੁਤ ਸ਼ਾਨਦਾਰ, ਨੋਕ ਵਾਲਾ ਥਣ ਆ, ਲੰਬਾ ਥਣ, ਠੀਕ ਆ, ਹੱਥੀ ਚਵਾਈ ਵਾਲਾ। ਤੇ ਓਵਰਆਲ ਸਾਰੀ ਜਿਹੜੀ ਦੋਸਤੋ ਢਾਂਚੇ ਢੂੰਚੇ ਦੀ ਮੱਝ ਚੰਗੀ ਆ, ਪੂਰੇ ਵਜਨ ਵੱਟੇ ਵਾਲੀ ਆ, ਵਜਨ ਲੋਡ ਪੂਰਾ। ਵੈਸੇ ਇੱਕ ਵਾਰੀ ਚਲੋ ਸੂਸ ਸਵਾ ਦੇ ਵਿੱਚ ਪਸ਼ੂ ਆਇਆ। ਲੈ ਵੀਰ ਸੰਦੀਪ, ਇੱਕ ਵਾਰੀ ਤੋਰ ਦਈਏ ਖੋਲ ਕੇ। ਸੋ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਆ ਲਓ ਜੀ।
ਬਾਕੀ ਸੰਧੂ ਸਾਹਿਬ ਘੱਟ ਬਹੁਤ ਟਿਕਾਣੇ, ਕਿਹੜਾ ਘੱਟ ਆ ਜੀ
ਸੋ ਡਿੰਗੇ ਕੱਟ ਦੇ ਬਹੁਤ ਵੀਰ ਮੁਰੀਦ ਆ ਵੀ ਡਿੰਗੇ ਕੱਟ ਦੇ ਵਿੱਚ ਪਸ਼ੂ ਖਰੀਦਣਾ, ਠੀਕ ਆ। ਟੇਢੇ ਕੱਟ ਦੀ ਜਿਹੜੀ ਦੋਸਤੋ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਬੱਚੇ ਬੁੱਚੇ ਸੋਹਣੇ ਪਾਉਣ ਵਾਸਤੇ ਆ। ਬਾਕੀ ਬੱਚੇ ਦਾ ਰਿਜ਼ਲਟ ਤੁਸੀਂ ਦੇਖ ਹੀ ਲਿਆ ਵੀ ਜਿਸ ਸੀਮਨ ਤੋਂ ਦੋਸਤੋ ਗੱਭਣ ਠਹਿਰੀ ਸੀਗੀ, ਉਸ ਅਕੋਰਡਿੰਗ ਤੁਸੀਂ ਵੇਖ ਸਕਦੇ, ਬੱਚਾ ਬਹੁਤ ਸੋਹਣਾ ਪਾਇਆ, ਨਿਸ਼ਾਨੀਆਂ ਨਿਸ਼ੂਨੀਆਂ, ਮਾਰਕਿੰਗ ਬਹੁਤ ਖੂਬਸੂਰਤ ਕੱਢਿਆ ਬੱਚਾ ਕਰਮ ਵਾਲੀ ਨੇ। ਟੇਢੇ ਕੱਟ ਦੇ ਵਿੱਚ ਫੀਮੇਲ ਕਾਫ। ਸੋ ਜੇਰ ਪ੍ਰੋਪਰ ਪੈ ਜੂਗੀ, ਉਹ ਵੀ ਦੋਸਤੋ ਵੇਰਵਾ ਤੁਸੀਂ ਲੈ ਲਿਓ, ਠੀਕ ਆ ਜੀ। ਬਾਅਦ ਦੀ ਗੱਲ ਆ, ਉਹ ਤੁਸੀਂ ਵੇਰਵਾ ਲੈ ਲਿਓ, ਹਜੇ ਜੇਰ ਪੈਣੀ ਬਾਕੀ ਹੈ। ਠੀਕ ਆ ਜੀ, ਲਿਆਓ ਵੀਰ ਸੰਦੀਪ, ਆ ਬੰਨ ਲਈਏ ਜੀ।
ਬੰਦ ਗਿਆ ਸੰਧੂ ਸਾਹਿਬ।
ਠੀਕ ਆ ਜੀ।
ਬਾਕੀ ਜੰਮੀ ਪਲੀ ਚੰਗੀ ਹੈ ਜੀ।
ਆ ਲੈ ਵੀਰੇ ਸੰਦੀਪ, ਕੀ ਕਰਦੇ ਆ ਡਿਮਾਂਡ ਇਹਦੀ?
ਸੰਧੂ ਸਾਹਿਬ ਇਹਦੀ ਡਿਮਾਂਡ ਕਰਦੇ ਆ ਇੱਕ ਲੱਖ ਦਸ ਹਜ਼ਾਰ ਰੁਪਈਆ।
ਓਕੇ, ਇੱਕ ਲੱਖ ਦਸ ਹਜ਼ਾਰ,
ਹਾਂਜੀ, ਇੱਕ ਲੱਖ ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇ ਦਈਏ ਜੀ।
ਇੱਕ ਲੱਖ ਪੰਜ ਦੀ। ਵੀ ਆਪੇ ਕਸਰਾ ਕੁਸਰਾ ਕੱਢ ਕੇ ਆਪੇ ਦੇ ਦਈਏ ਵੀ ਇੱਕੇ ਥਾਂ ਦੇ ਵੀ ਕਿਸੇ ਭੈਣ ਭਰਾਵਾਂ ਨੂੰ ਫਿਰ ਜ਼ਿਆਦਾ ਸਿਰ ਖਪਾਈ ਨਾ ਕਰਨੀ ਪਵੇ।
ਹਾਂਜੀ, ਇੱਕ ਦੀਆਂ ਦੋ ਸੰਧੂ ਸਾਹਿਬ, ਹੁਣ ਇੱਕ ਦੀਆਂ ਦੋ ਹੋ ਗਈਆਂ ਨਾ, ਹਲ ਤੇ ਵੀ ਹੈਗੀ ਨਾ।
ਆ ਇੱਕ ਦੀਆਂ ਦੋ ਹੋ ਗਈਆਂ, ਉਹ ਵੀ ਫਿਰ ਪਤਾ ਲੱਗ ਹੀ ਗਿਆ ਵੀਰਾਂ ਨੂੰ ਪੂਰੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ ਸੰਧੂ ਸਾਹਿਬ ਦੇ ਦਾਂਗੇ, ਪੂਰੇ ਲੱਖ ਦੀ ਝੋਟੀ ਦੇ ਦਾਂਗੇ, ਕਰ ਦਾਂਗੇ ਮੁੱਕ ਮਾਨਤਾਨ ਥੋੜਾ ਬਹੁਤ।
ਚਲੋ ਉਹਦੇ 'ਚ ਵੀ ਛੋਟ ਛੱਪਾ ਕਰਦੇ ਆ ਜੀ। ਲਓ ਜੀ, ਮਾਨਤਾਨ ਦੋਸਤੋ ਹੋ ਜਾਊਗਾ। ਬਾਕੀ ਇੱਥੇ ਮੇਰਾ ਵੀਰ ਕੋਈ ਆ ਰਿਹਾ, ਠੀਕ ਆ ਜੀ, ਵਧੀਆ ਚੰਗੀ ਬਾਡੀ ਬਣਤਰ ਦੀ ਆ, ਪੂਰੀ ਨਿੱਗਰ ਤੇ ਸੂਈ ਸਵਾਈ ਇਹ ਜਿਹੜੀ ਤੁਸੀਂ ਮੱਝ ਲੈ ਜਾਓਗੇ, ਠੀਕ ਆ ਜੀ, ਜੇਰ ਜੂਰ ਪ੍ਰੋਪਰ ਪੈ ਜਾਊਗੀ, ਉਹਦੀ ਤੁਸੀਂ ਇਨਫੋਰਮੇਸ਼ਨ ਬਾਅਦ ਵਿੱਚ ਲੈ ਲਿਓ। ਤਾਂ ਸੰਦੀਪ ਅੱਗੇ ਆਪਣੇ ਕੋਲ ਵੀਰੇ ਇਹ ਸੈਕਿੰਡ ਨੰਬਰ ਤੇ ਬੂਰੀ ਆ ਗਈ ਆ।
ਬੂਰੀ ਝੋਟੀ ਆ ਗਈ ਸੰਧੂ ਸਾਹਿਬ, ਇਹ ਵੀ ਘੰਟਾ ਹੋਇਆ ਸੂਈ ਨੂੰ,
ਹਾਂਜੀ, ਲਓ ਜੀ, ਇੱਕ ਘੰਟਾ ਹੀ ਹੋਇਆ ਸਮਾਂ ਅਜੇ, ਨਾੜਾ ਨੂੜਾ ਤੁਸੀਂ ਵੇਖ ਸਕਦੇ ਲਮਕਦਾ ਪਿਆ, ਜੇਰ ਜੂਰ ਪੈਣੀ ਬਾਕੀ ਆ, ਮਗਰ ਇਹਦੇ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ ਗਈ ਜੀ। ਹਾਂਜੀ,
ਲਓ ਜੀ, ਆਹ ਫੀਮੇਲ ਕਾਫ ਆ, ਠੀਕ ਆ ਜੀ, ਬੂਰੀ ਆਪ ਆ ਤੇ ਬੂਰੀ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਸੋ ਗ੍ਰੇ ਕਲਰ ਤੇ ਬੂਰੀ ਵਾਈਟ ਦਾ ਜਿਹੜਾ ਦੋਸਤੋ ਵੇਖੋ ਤੁਸੀਂ, ਠੀਕ ਆ ਜੀ, ਰੰਗ ਕਲਰ ਜਿਹੜਾ ਬਹੁਤ ਡਿਫਰੈਂਟ ਜਿਹਾ, ਮਗਰ ਇਹਦੇ ਕੱਟੀ ਫੀਮੇਲ ਕਾਫ। ਸੰਦੀਪ ਸੂਆ ਕਿੰਨਵਾਂ ਇਹ ਫਿਰ?
ਦੂਜਾ ਸੂਆ ਹੀ ਦੱਸਿਆ ਸੰਧੂ ਸਾਹਿਬ ਘਰ ਵਾਲਿਆਂ।
ਦੂਜਾ ਹੀ ਸੂਆ, ਠੀਕ ਹੈ।
ਹਾਂਜੀ,
ਕੱਦ ਕੁੱਦ ਦੀ ਵੀ ਚੰਗੀ ਹੈ।
ਬਹੁਤ ਚੰਗੀ ਝੋਟੀ ਆ ਸੰਧੂ ਸਾਹਿਬ, ਅਜੇ ਸੂਸਵਾਜ ਆ ਗਈ ਆ, ਬਾਕੀ ਚਮੜੀ ਚੁਮੜੀ ਬਹੁਤ ਜ਼ਿਆਦਾ ਪਤਲੀ ਆ, ਥਣ ਥੁਣ ਚੰਗਾ ਲੱਗਾ, ਚਵਾਈ ਵੀ ਚੰਗੀ ਆ, ਸਿੰਗੀ ਸੁੰਗੀ ਚੰਗੀ ਗੋਲ ਆ।
ਆ ਮੂੰਹ ਦਿਖਾਇਓ ਮਾੜਾ ਜਿਹਾ ਇੱਧਰ ਨੂੰ। ਆ ਲਓ, ਲਓ ਜੀ, ਠੀਕ ਹੈ ਜੀ। ਸੋ ਗੁਲਾਈ ਦੇ ਵਿੱਚ ਸਿੰਗ ਤੇ ਤਿਲਾਂ ਵਾਲੀ ਜਿਹੜੀ ਦੋਸਤੋ ਇਹ ਬੂਰੀ ਤਿਲਾਂ ਵਾਲੀ ਹੈ, ਠੀਕ ਹੈ। ਅੱਛਾ ਸੰਦੀਪ ਸਿੰਘ, ਕੋਈ ਥੋੜੀਆਂ ਬਾਦੀਆਂ ਕੋਈ ਧਾਰਾਂ ਧੁਰਾਂ ਮਾਰ ਲਈਆਂ ਕੋਈ ਦੋ ਦੋ ਚਾਰ ਚਾਰ?
ਸੰਧੂ ਸਾਹਿਬ ਚੋਣ ਬਹੁਤ ਜ਼ਿਆਦਾ ਚੰਗੀ ਨਿਕਲੀ ਆ। ਹਾਂਜੀ, ਕੋਈ ਭੂਰ ਨਹੀਂ ਛੱਟਾ ਨਹੀਂ,
ਤਾਂ ਦੋਸਤੋ ਜੇ ਜੇਰ ਜੂਰ ਪੈਣੀ ਬਾਕੀ, ਇਸ ਕਰਕੇ ਕੋਈ ਜ਼ਿਆਦਾ ਚਬਾ ਚਬੂ ਜ਼ਿਆਦਾ ਚੋ ਚੂ ਕੇ ਨਹੀਂ ਵੇਖੇਗੀ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕੀਤੀ ਆ। ਉਸ ਬਿਹਾਵ ਤੇ ਸੰਦੀਪ ਸਿੰਘ ਦੱਸ ਰਿਹਾ ਵੀ ਵਧੀਆ ਧਾਰ ਆ, ਮੋਟੀ ਧਾਰ ਆ, ਪੋਲੀ ਆ, ਠੀਕ ਆ ਜੀ, ਚੋਣ ਚਾਣ।
ਬਾਕੀ ਕਾਲੇ ਤਿਲਾਂ ਵਾਲੀ ਆ ਸੰਧੂ ਸਾਹਿਬ।
ਹਾਂ, ਬੂਰੀ ਆ, ਨਾਲ ਦੀ ਨਾਲ ਹੀ ਤਿਲਾਂ ਵਾਲੀ ਆ।
ਹਾਂਜੀ, ਬੰਦ ਗਈ ਜੀ, ਬਹੁਤ ਜ਼ਿਆਦਾ ਚੰਗਾ ਜੀ ਸੰਧੂ ਸਾਹਿਬ।
ਸੋ ਢਾਂਚਾ ਢੂੰਚਾ ਮੱਝ ਦਾ ਚੰਗਾ। ਹਾਂ, ਬੰਨ ਲਓ ਜੀ।
ਮਗਰ ਵੀ ਕੱਟੀ ਆ ਗਈ ਜੀ ਇਹਦੇ।
ਬਾਕੀ ਜੇਰ ਜੂਰ ਦੀ ਪ੍ਰੋਪਰ ਆਪਾਂ ਵੀਡੀਓ ਸੰਧੂ ਸਾਹਿਬ ਬਣਾਵਾਂਗੇ ਤਾਂ ਵੀਰਾਂ ਭਰਾਵਾਂ ਦੇ ਗਾੜੀ ਪੇਸ਼ ਕਰ ਦਾਂਗੇ, ਜਿਹੜਾ ਵੀਰ ਵੀ ਖਰੀਦਦਾਰੀ ਕਰੂਗਾ।
ਹੂੰ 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 ਆ ਲਓ ਜੀ, ਠੀਕ ਆ। ਅੱਛਾ ਸੰਦੀਪ, ਲੈਣ ਦੇਣ ਦੀ ਗੱਲ ਕੀ ਹੈ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਪਚਾਨਵੇਂ ਹਜ਼ਾਰ ਰੁਪਈਆ, ਨੱਬੇ ਹਜ਼ਾਰ ਦੀ ਦੇ ਦਈਏ ਜੀ।
ਨੱਬੇ ਹਜ਼ਾਰ ਦੀ ਤੇ ਕਰਦੇ ਫਿਰ ਖੁੱਲਾ ਮਾਨਤਾ।
ਹਾਂਜੀ, ਛਿਆਸੀ ਹਜ਼ਾਰ ਦੀ ਦੇ ਦਾਂਗੇ ਜੀ ਜੱਸ ਨੂੰ।
ਹਾਂ ਨਾ
ਹੋਰ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਪਚਾਸੀ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ, ਪਚਾਸੀ ਦੀ ਦੇ ਦਾਂਗੇ, ਉਹਦੇ ਵਿੱਚੋਂ ਸੌ ਰੁਪਈਆ ਛੋੜ ਹੀ ਹੋਣੀ ਹੈ।
ਪਚਾਸੀ ਦੀ। ਲਓ ਜੀ, ਪਚਾਸੀ ਹਜ਼ਾਰ ਦੋਸਤੋ ਲਾਸਟ ਜਿਹੜਾ ਲੈਣ ਦੇਣਾ, ਉਹਦੇ ਵਿੱਚੋਂ ਕੋਈ ਛੋੜ ਛੱਪਾ ਹੋ ਜਾਊਗਾ ਮੌਕੇ ਤੇ।
ਹਾਂਜੀ,
ਮਗਰ ਕੱਟੀ, ਫੀਮੇਲ ਕਾਫ ਬੱਚਾ ਤੁਸੀਂ ਆ ਦੇਖ ਲਓ, ਠੀਕ ਆ ਜੀ। ਬਿਲਕੁਲ ਸੁਬਾ ਕੋਈ ਘੰਟੇ ਡੇਢ ਘੰਟੇ ਅੱਧੇ ਘੰਟੇ ਦੇ ਦੌਰਾਨ ਅਜੇ ਸਮਾਂ ਆ।
ਕੱਟੀ ਹੈ ਮਗਰ ਸੰਧੂ ਸਾਹਿਬ।
ਮਗਰ ਕੱਟੀ ਆ, ਫੀਮੇਲ ਕਾਫ, ਵਾਈਟ ਫੇਸ ਦੇ ਵਿੱਚ, ਸੋ ਗ੍ਰੇ ਕਲਰ ਆ, ਬੂਰੀ ਤੇ ਜਿਹੜਾ ਗ੍ਰੇ ਦਾ ਕੰਬੀਨੇਸ਼ਨ ਹੈਗਾ ਕਲਰ ਦਾ, ਠੀਕ ਆ। ਲੈ ਵੀ ਸੰਦੀਪ, ਅੱਗੇ ਆਪਣੇ ਕੋਲ ਜਿਹੜੀ ਆ ਗਈ ਤੀਜੇ ਨੰਬਰ ਤੇ ਆ।
ਇਹ ਤੀਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਇਹ ਵੀ ਸੂਈ ਹੈ ਜੀ।
ਅੱਛਾ ਜੀ,
ਇਹ ਕੋਈ ਅੱਠਾਂ ਦਸਾਂ ਦਿਨਾਂ ਸੁਬਾ ਸੂਈ ਹੈ ਜੀ। ਦੁੱਧ ਸੰਧੂ ਸਾਹਿਬ ਇਹਦੇ ਥੱਲੇ ਦਸ ਕਿਲੋ ਹੋਗਾ, ਨੌ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ ਜੀ।
ਠੀਕ ਹੈ ਜੀ। ਅੱਛਾ ਜੀ,
ਜਿੱਦਾਂ ਮਰਜ਼ੀ ਕੋਈ ਵੀਰ ਲੀਟਰ ਮਾਰ ਕੇ ਆਪਣੇ ਤੋਂ ਦੋ ਟਾਈਮ ਤਸੱਲੀ ਕਰਕੇ ਲੈ ਜੀ।
ਦਿਨ ਅੱਜ ਕਿੰਨੇ ਹੋ ਗਏ?
ਦਿਨ ਕੋਈ ਅੱਠ ਤੋਂ ਦਸ ਦਿਨ ਹੋਏ ਆ ਜੀ।
ਅੱਠ ਤੋਂ ਦਸ।
ਹਾਂਜੀ, ਮਗਰ ਕੱਟਾ ਆ ਗਿਆ ਜੀ niliravi ਦਾ।
ਮਗਰ ਇਹਦੇ ਬੱਚਾ, ਲਓ ਜੀ, ਮਗਰ ਇਹਦੇ ਮੇਲ ਕਾਫ ਆ, ਠੀਕ ਹੈ ਜੀ। ਮਗਰ ਕੱਟਾ, ਤੀਜਾ ਸੂਆ, ਕੋਈ ਅੱਠਾਂ ਦਾ ਕੋਈ ਨੌਵਾਂ ਦਸਾਂ ਇੱਥੇ ਕੁ ਦਿਨਾਂ ਦਾ ਤੁਸੀਂ ਵੇਰਵਾ ਮੰਨ ਲਿਓ। ਕੱਟਾ ਆ, ਕੱਟਾ ਵੀ ਚੰਗਾ ਹੈ ਨਾ, niliravi ਦੇ ਵਿੱਚ।
ਬਾਕੀ ਦੁੱਧ ਬਹੁਤ ਜ਼ਿਆਦਾ ਛੱਡਿਆ ਸੰਧੂ ਸਾਹਿਬ, ਕੱਟਾ ਆ ਗਿਆ ਚੰਗਾ ਪਾਲਿਆ। ਹਾਂਜੀ, ਨੀਲੀ niliravi ਦਾ ਆ ਗਿਆ ਜੀ।
ਲਓ ਜੀ, ਪੂਰਾ ਐਕਟਿਵ ਸੋਹਣੀ ਵੇਲ ਵੂਲ ਦਾ ਜਿਹੜਾ ਦੋਸਤੋ ਮਗਰ ਕੱਟਾ, ਮੇਲ ਕਾਫ, ਆਪ ਇਹ ਤੀਜਾ ਸੂਆ ਸੂਈ ਹੈ, ਠੀਕ ਹੈ ਜੀ। ਕੋਈ ਅੱਠਾਂ ਦਸਾਂ ਅੱਠਾਂ ਦਸਾਂ ਕੁ ਦਿਨਾਂ ਦਾ, ਤੇ ਨੌ ਕਿਲੋ ਦੁੱਧ ਨੈਟ ਜਿਹੜਾ ਚਵਾ ਦਾਂਗੇ ਜੀ।
ਸੰਧੂ ਸਾਹਿਬ ਲੀਟਰ ਮਰਾ ਦਾਂਗੇ, ਜਿੱਦਾਂ ਮਰਜ਼ੀ ਕੋਈ ਆ ਕੇ ਜੋਖ ਕੇ ਖੜੇ ਤਕੜੀ ਨਾਲ ਲਿਆਵੇ ਭਾਵੇਂ।
ਲਓ ਵੀ ਨੌ ਕਿਲੋ ਦੁੱਧ ਵੈਸੇ ਇਹਦੇ ਥੱਲੇ ਹੁਣ ਜਿਹੜਾ ਹਾਜ਼ਰ ਆ ਅੱਠਾਂ ਦਸਾਂ ਦਿਨਾਂ ਦੀ ਸੂਈ ਦੇ ਥੱਲੇ। ਪੁੱਠੇ ਪੱਠੇ ਦੀ ਵੇਖੋ ਤੁਸੀਂ ਪੂਰੀ ਚੌੜੀ ਹੈ, ਠੀਕ ਆ ਜੀ।
ਕੱਲ੍ਹ ਹੀ ਆਈ ਹੈ ਮਹੀਂ ਆਪਣੇ ਕੋਲ ਸੰਧੂ ਸਾਹਿਬ ਸ਼ਾਮੀ।
ਠੀਕ ਆ ਜੀ। ਸੋ ਚੌੜਾ ਪਿੱਠ ਪੁੜਾ, ਸੋ ਪਤਲੀ ਚਮੜੀ ਆ।
ਇੱਕ ਮਿੰਟ ਜੀ, ਦੇਖ ਹਾਂਜੀ ਹਾਂਜੀ, ਚਲੋ ਜੀ।
ਬੱਚੇ ਦਾ ਕਰ ਦਈਏ ਥੋੜਾ ਜਿਹਾ, ਉਹਨੂੰ ਤੋਰਦੇ ਆ ਜਿੱਦਾਂ। ਸੰਦੀਪ ਥੱਲਿਓਂ ਚੋਣ ਚਾਣ ਦੀ ਸਾਫ਼ ਹੈ ਭਰਾ।
ਇੱਕ ਨੰਬਰ ਸੰਧੂ ਸਾਹਿਬ, ਏਡੀ ਜ਼ਿਆਦਾ ਪੋਲੀ ਤੇ ਮੋਟੀ ਮੋਟੀ ਧਾਰ ਜੀ।
ਅੱਛਾ ਅੱਛਾ ਜੀ, ਠੀਕ ਆ। ਬੱਚਾ ਕੋਈ ਗੱਲ ਨਹੀਂ, ਜ਼ਿਆਦਾ ਬੱਚਾ ਵੀ ਨਿੱਕੇ ਵੀਰ ਖੋਲ ਲੰਮੇ,
ਬੱਚਾ ਖੋਲ ਲੈ ਯਾਰ, ਜਦ
ਬੱਚਾ ਖੋਲ ਲੈ ਜਾਂ ਇਹਨੂੰ ਲੰਮਾ ਤੋੜ ਕੇ ਦਿਖਾ ਦਈਏ ਇੱਕ ਵਾਰੀ।
ਗਾੜੀ ਗਾੜੀ ਲਈ ਜਾ,
ਹਾਂ ਤੋਰ ਲਓ, ਐਨੂੰ ਤੋਰ ਲਿਆ ਇੱਕ, ਹਾਂ ਤੋਰ ਦੋ।
ਲਈ ਜਾ ਮੇਰੇ
ਹਾਈਟ ਜਿਹੜੀ ਆ ਭਰਾਵੋ ਮੀਡੀਅਮ ਹਾਈਟ ਦੇ ਵਿੱਚ, ਸਿੰਗਲ ਹੱਡੀ ਦੀ, ਤੇ ਸਿੰਗ ਪਛਾਣ ਨੂੰ ਜਿੱਦਾਂ ਆਪਾਂ ਢਾਲ ਤਲਵਾਰੇ ਦੋਸਤੋ ਸਿੰਗ ਦੇਖਦੇ ਆ, ਇੱਕ ਥੋੜਾ ਜਿਹਾ ਬੈਕ ਸਾਈਡ ਤੋਂ ਰਾਉਂਡ ਗਲਾਈ ਦੇ ਵਿੱਚ ਆ, ਇੱਕ ਬੈਕ ਸਾਈਡ ਨੂੰ, ਠੀਕ ਆ ਜੀ।
ਚੱਲ ਮੋੜਦਾ ਉਹ ਡਾਕਟਰ ਕੋਲ ਲੈ ਜੀ। ਚਵਾਈ ਚੁਵਾਈ ਦੀ ਬਹੁਤ ਓਕੇ ਸੰਧੂ ਸਾਹਿਬ, ਭੂਰ ਨਹੀਂ ਛਿੱਟਾ ਨਹੀਂ, ਬਿਲਕੁਲ ਪੋਲੀ ਰੂੰ ਵਰਗੀ।
ਲਿਓ ਜੀ,
ਖਿੱਚ ਲਾ ਬੱਚਾ ਗਾਂ, ਖਿੱਚ ਲਾ, ਡੱਕ ਲਾ।
ਤੋਰੋ ਤੋਰੋ। ਅੱਛਾ ਫਿਰ ਸੰਦੀਪ, ਚੋਣ ਚੋਣ ਅਗਲੇ ਪਿਛਲੇ ਥਣਾਂ ਦੀ ਬਰਾਬਰ?
ਬਿਲਕੁਲ ਬਰਾਬਰ ਸੰਧੂ ਸਾਹਿਬ, ਕੋਈ ਧਾਰ ਦਾ ਵੀ ਨਹੀਂ ਫਰਕ ਜੀ, ਇਹ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਬਿਲਕੁਲ ਚੋਣ ਓਕੇ ਆ ਜੀ।
ਆ ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਤੇ ਸੁਬਾਹ ਸੰਦੀਪ ਇਹਨਾਂ ਦੀ ਚਵਾਈ ਕਿੰਨੇ ਕੁ ਟਾਈਮ ਦੀ ਹੈ?
ਸਵੇਰੇ ਸੰਧੂ ਸਾਹਿਬ ਇਹ ਆਪਾਂ ਕੋਈ ਪੰਜ ਸਾਢੇ ਪੰਜ ਦੇ ਕਰੀਬ ਚੋਈਆਂ।
ਠੀਕ ਹੈ ਜੀ।
ਹਾਂਜੀ।
ਆ ਵੀ ਪੰਜ ਸਾਢੇ ਪੰਜ ਤੇ ਦੋਸਤੋ ਕਰੀਬ ਚੋਈਆਂ ਨੇ, ਨੌ ਕਿਲੋ ਦੁੱਧ। ਇਹ ਦੇ ਦਈਏ ਕਿੰਨੇ ਦੀ ਫਿਰ?
ਸੰਧੂ ਸਾਹਿਬ ਮੁੱਲ ਤੇ ਕਰਦੇ ਤਾਂ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦੀ ਦੇ ਦਈਏ ਜੀ।
ਆਹ ਸੱਤਰ ਦੀ।
ਹਾਂਜੀ,
ਬਾਕੀ ਕਰਦੇ ਆ ਜੀ ਖੁੱਲਾ ਮਾਨ ਤੁਹਾਨੂੰ ਕਰਦੇ ਆ ਜੀ, ਹਾਂ।
ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ, ਥੋੜ੍ਹੀ ਜਿਹੀ ਆਪਾਂ ਕਰ ਦਾਂਗੇ।
ਲਓ ਜੀ, ਸੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਮਗਰ niliravi ਦਾ ਕੱਟਾ, ਮੇਲ ਕਾਫ ਆ। ਸੋ ਨਾਲ ਦੀ ਨਾਲ ਹੀ ਬੱਚਾ ਦੋਸਤੋ ਆਪਾਂ ਤੁਹਾਨੂੰ ਅਕਾਊਂਟ ਕਰਾਈ ਜਾਂਦੇ ਪਏ, ਨਾਲ ਦੱਸੀ ਜਾਂਦੇ, ਠੀਕ ਆ ਜੀ। ਸੋ ਵੀਡੀਓ ਮੇਰਾ ਵੀਰ ਪੂਰੀ ਰੂਟੀਨ ਦੇ ਵਿੱਚ ਦੇਖ ਲਿਓ, ਸਕਿਪ ਨਾ ਕਰਿਓ।
ਬਾਕੀ ਸੰਧੂ ਸਾਹਿਬ ਵਜਨ ਮੱਟੇ ਵਾਲੀ ਆ, ਨਿੱਗਰ ਜਿੰਨੀ ਮਹੀਂ ਹੈਗੀ ਆ।
ਹਾਂ ਹਾਂ,
ਬਾਕੀ ਬੱਚਾ ਚੰਗਾ ਮਗਰ।
ਚੰਗਾ ਕੋਈ ਕੱਟਾ ਕੁੱਟਾ ਵੀਰ ਅੱਗੇ ਵੀ ਸ਼ੌਂਕ ਆ ਵੀ ਤਿਆਰ ਕਰ ਲਾਂਗੇ, ਕੱਟਾ ਕੁੱਟਾ ਮਾਲੀ ਬਣ ਜਾਊਗਾ ਚੰਗਾ।
ਹਾਂਜੀ, ਪਾਲਣ ਵਾਲਾ ਸੰਧੂ ਸਾਹਿਬ।
ਹਾਂ। ਅੱਛਾ ਸੰਦੀਪ, ਇਧਰ ਕੈਟਾਗਰੀ ਆਪਣੇ ਕੋਲ ਵਹਿੜਾ ਆ ਗਈਆਂ ਦੋ।
ਹਾਂਜੀ, ਵਹਿੜਾਂ ਆ ਗਈਆਂ ਦੋ ਸੰਧੂ ਸਾਹਿਬ।
ਆ ਪਹਿਲੇ ਆਹ ਨੰਬਰ ਵਾਲੀ ਜਿਹੜੀ ਆਪਣੇ ਕੋਲ ਵਹਿੜ ਆ ਜੀ, ਅੱਜ ਕਿੰਨੇ ਦਿਨਾਂ 'ਚ?
ਇਹ ਸੂਈ ਆ ਸੰਧੂ ਸਾਹਿਬ, ਇਹ ਸੰਧੂ ਸਾਹਿਬ ਸਵੇਰੇ ਸੂਈ ਅੱਜ।
ਅੱਛਾ ਜੀ,
ਇਹ ਆਪਾਂ ਕੋਈ ਇਹਨੂੰ ਲੈ ਕੇ ਆਏ ਅੱਜ ਗਿਆਰਾਂ ਕੁ ਵਜੇ ਦੇ ਕਰੀਬ।
ਅੱਛਾ ਜੀ।
ਹਾਂਜੀ, ਉੱਥੋਂ ਸੂਈ ਸਵਾਈ ਲੈ ਕੇ ਆਏ ਆ।
ਅਗਲੇ ਘਰ ਦੀ ਸੂਈ ਸੋਈ ਉੱਥੇ ਸੀ, ਜੇਰਾ ਜੂਰਾ ਪੈ ਗਈਆਂ ਉੱਥੇ।
ਜੇਰਾ ਜੂਰਾ ਉੱਥੇ ਪਈਆਂ ਜੀ, ਉਹਨਾਂ ਵੀਰਾਂ ਨੇ ਦੱਸਿਆ ਵੀ ਜੇਰ ਪਈ ਇਹਦੀ ਸਾਰੀ।
ਠੀਕ ਠੀਕ ਆ ਜੀ।
ਹਾਂਜੀ
ਸੂਆ ਹੋਊਗਾ ਕਿ ਨਾ, ਦੂਜਾ ਕਿ ਤੀਜਾ ਹੋਊਗਾ? ਦੂਜਾ।
ਸੰਧੂ ਸਾਹਿਬ, ਉਹਨਾਂ ਨੇ ਦੂਜੇ ਸੂਏ ਆਖਿਆ, ਕੋਈ ਤੀਜਾ ਵੀ ਮੰਨ ਸਕਦਾ।
ਲਓ ਜੀ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਹਾਂਜੀ, ਬਾਕੀ ਵਹਿੜ ਆ, ਠੰਡੀ ਧੀਰੀ ਚੰਗੀ ਆ, ਚਵਾਈ ਦੀ ਚੰਗੀ ਨਿਕਲੀ ਆ, ਕੋਈ ਛੇ ਸੱਤ ਕਿਲੋ ਦੀ ਚਵਾਈ ਇੱਕ ਟਾਈਮ ਕੀਤੀ ਆਪਾਂ ਇਹਦੀ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਜਿਹੜੀ ਵੈੜ ਆ, ਕੋਈ ਦੂਜਾ ਚਾਹੇ ਤੀਜਾ ਮੰਨ ਲੇ, ਮਗਰ ਇਹਦੇ ਬੱਚਾ ਮੇਲ ਆ ਤੇ ਨਾੜੂਆ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦੇ ਰਿਹਾ, ਠੀਕ ਆ ਜੀ। ਤੇ ਅੱਜ ਮਾਰਨਿੰਗ ਹੀ ਸੂਈ ਆ ਤੇ ਆਈ ਵੀ ਲੇਟ ਆ ਫਿਲਹਾਲ, ਜਿੱਥੋਂ ਵੀ ਆਈ ਆ। ਜੇਕਰ ਬੈਕਗ੍ਰਾਉਂਡ ਦੀ ਗੱਲ ਕਰੀਏ ਤੇ ਪਿਛਲੇ ਘਰ ਹੀ ਜੇਰ ਪਈ ਸੀ ਇਹਦੀ। ਤੇ ਚੋਣ ਚਾਣ ਵੀਰਾਂ ਦਾ ਵੀ ਚੰਗੀ ਆ, ਸਾਫ ਸੁਥਰੀ ਨਿਕਲੀ ਆ, ਠੀਕ ਆ।
ਅਜੇ ਭਲਾ ਭੁਲਾ ਹੈਗੀਆਂ ਸੰਧੂ ਸਾਹਿਬ।
ਹੂੰ
ਬਾਕੀ ਧਾਰ ਧੂਰ ਬਹੁਤ ਜ਼ਿਆਦਾ ਮੋਟੀ ਆ,
ਇੱਕ ਵਾਰੀ ਦੋਸਤੋ ਪਸ਼ੂ ਸੂਸਾ ਚ ਆਇਆ, ਇਹ ਤੁਸੀਂ ਨੋਟ ਕਰ ਲਿਓ, ਠੀਕ ਆ ਜੀ।
ਥਣ ਵੀ ਹੱਥੀਂ ਚਵਾਈ ਵਾਲਾ।
ਸੂਸਾ ਚ ਆਇਆ ਐਨੀਮਲ, ਸੋ ਸਾਰੇ ਵੀਰਾਂ ਨੂੰ ਪਤਾ ਇੱਕ ਵਾਰੀ ਤਹਿ ਜੀ ਲਾ ਜਾਂਦਾ, ਖਾਸ ਤੌਰ ਤੇ ਵਹਿੜਾਂ ਦੀ ਜੇਕਰ ਗੱਲ ਕਰ ਲਈਏ। ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਵੈਸੇ ਲੱਗਣ ਨੂੰ ਦੂਜੇ ਹੀ ਆ, ਪਰ ਤੀਜੇ ਮੰਨ ਕੇ ਸੌਦਾ ਕਰ ਲਓ, ਕੋਈ ਇੱਕ ਅੱਧੇ ਸੂਬੇ ਦਾ ਬੜਾ ਫਰਕ ਨਹੀਂਗਾ।
ਹਾਂਜੀ ਹਾਂਜੀ ਸਰ।
ਬਾਕੀ ਕਿਸੇ ਵੀਰ ਨੇ ਆਪਣੀ ਜਿਹੜੀ ਸਮਝ ਆ, ਤੁਸੀਂ ਆਪਦੀ ਸੋਚ ਨਾਲ ਪਸ਼ੂ ਖਰੀਦਣਾ ਹੁੰਦਾ। ਸੂਬਾ ਕੋਈ ਇੱਕ ਅੱਧਾ ਵੀਰ ਵੱਧ ਵੀ ਮੰਨ ਲੇ, ਘੱਟ ਵੀ ਮੰਨ ਲੇ।
ਆਹ ਦੇਖੋ ਜੀ, ਆਪਾਂ ਇੱਥੇ ਲਿਆ ਲਿਓ ਗਏ ਸੰਦੀਪਿਆ ਭਰਾਈ ਭਰੂਈ ਫਿਰ ਚੋਈ ਆ ਥੋੜੀ ਬਹੁਤੀ।
ਚੋਈ ਆ ਸੰਧੂ ਸਾਹਿਬ, ਕੋਈ ਚਾਰ ਪੰਜ ਕਿਲੋ ਚੋਈ ਆ, ਚੋਣ ਇੱਕ ਨੰਬਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਗੋਲ ਬਿਲਕੁਲ ਧਾਰਿਆ ਜੀ।
ਠੀਕ ਆ। ਅੱਛਾ ਅੱਛਾ ਜੀ, ਠੀਕ ਆ ਜੀ।
ਹਾਂਜੀ, ਥਣ ਥੁਣ ਬਹੁਤ ਜ਼ਿਆਦਾ ਚ।
ਜੇਰ ਜੂਰ ਵਾਲੇ ਪਾਸੇ ਦੋਸਤੋ ਬਿਲਕੁਲ ਸਾਫ ਸੁਥਰੀ ਆ, ਜੇਰ ਜੂਰ ਬਿਲਕੁਲ ਡਨ। ਮਾਰਨਿੰਗ ਸੂਈ ਆ, ਪੰਜ ਛੇ ਕਿਲੋ ਵੀਰਾਂ ਦਾ ਵੀ ਇੱਥੇ ਲਿਆ ਕੇ ਆਪਾਂ ਚੋਈ ਆ ਆਪਦੇ ਫਾਰਮ ਤੇ, ਉਹ ਤੁਸੀਂ ਦੇਖ ਲਿਓ, ਠੀਕ ਆ। ਇਹਨੂੰ ਮੋੜ ਕੇ ਸੰਦੀਪ ਇੱਕ ਵਾਰੀ ਬੰਨ੍ਹਦੇ ਜੇ ਆਪਾਂ ਥਣ ਤੁਹਾਨੂੰ ਨੇੜਿਓਂ ਦਿਖਾਈਏ ਇੱਕ ਵਾਰੀ।
ਠੀਕ ਹੈ ਜੀ।
ਭਲਾ ਭੁਲਾ ਹੈਗੀਆਂ ਜੇ, ਹਨਾ।
ਭਲਾ ਹੈਗੀਆਂ ਸੰਧੂ ਸਾਹਿਬ, ਬਾਕੀ ਥਣ ਬਿਲਕੁਲ ਹੱਥੀ ਚਵਾਈ ਵਾਲਾ, ਮੋਟਾ ਥਣ ਆ, ਗੋਲ ਲੱਗਾ ਬਿਲਕੁਲ।
ਠੀਕ ਹੈ ਜੀ। ਲੈ ਵੀਰ ਸੰਦੀਪ, ਇਹਦੀ ਕੀ ਡਿਮਾਂਡ, ਕੀ ਮੰਗ ਕਰਦਾ ਵੀਰ?
ਸੰਧੂ ਸਾਹਿਬ ਮੁੱਲ ਕਰਦੇ ਦਾ ਬਹੱਤਰ ਹਜ਼ਾਰ ਰੁਪਿਆ, ਸੱਤਰ ਹਜ਼ਾਰ ਦੀ ਦੇ ਦਈਏ ਜੀ,
ਹਾਂ ਹਾਂ, ਸੱਤਰ ਹਜ਼ਾਰ ਦੀ ਦੇ ਦਿਓ। ਕਸਰਾ ਕੁਸਰਾ ਕੱਢ ਕੇ ਦੇਣੀ ਆਪਾਂ ਚੀਜ਼ ਕਿ ਸੱਤਰ ਹਜ਼ਾਰ ਦੀ ਕਾਹਨੂੰ ਦੇਣੀ, ਛਿਆਹਠ ਹਜ਼ਾਰ ਹੋਰ ਕਰ ਦੇਣੀ
ਛਿਆਹਠ ਹਜ਼ਾਰ ਦੀ ਦੇ ਦਈਏ ਜੀ। ਹਾਂਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਜੈਸ ਨੂੰ, ਜੈਸ ਨੂੰ ਤਰੇਹਠ ਦੀ ਦੇ ਦਈਏ।
ਯੈਸ ਨੋ।
ਬਾਹਰ ਤੁਹਾਨੂੰ ਪਤਾ ਗਾਂ ਦਾ ਸੂਆ ਬਹੁਤ ਘੱਟ ਜੇ, ਨਹੀਂ ਮਿਲਦੀ ਬਾਹਰੋਂ ਬੈੜ, ਚੰਗੀ ਵੱਛੀ ਨਹੀਂ ਲੱਭਦੀ ਜੀ।
ਅੱਛਾ ਠੀਕ ਹੈ ਮਹਾਰਾਜ।
ਹਾਂਜੀ, ਬਿਲਕੁਲ ਜਾਇਜ਼ ਭਾਅ ਹੋਣਾ, ਗਾੜੀ ਦਾ ਹੱਥ ਖੜੇ ਆ ਸੰਧੂ ਸਾਹਿਬ।
ਹਾਂ ਅੱਛਾ ਜੀ।
ਹਾਂਜੀ
ਲਓ ਦੋਸਤੋ, ਤਰੇਹਠ ਹਜ਼ਾਰ ਦੀ ਤੁਹਾਨੂੰ ਇਹ ਵੈੜ ਮਿਲ ਜੂਗੀ। ਬਾਕੀ ਸੂਆ ਤੁਹਾਨੂੰ ਦੱਸਤਾ, ਪੂਰਾ ਵੇਰਵਾ ਮਿਲ ਗਿਆ ਤੇ ਹੈ ਠੰਡੀ ਧੀਰੀ ਆ, ਠੀਕ ਆ ਜੀ। ਚੋ ਕੇ ਆਪਦੀ ਤਸੱਲੀ ਕਰ ਲਿਓ ਮੇਰਾ ਵੀਰ, ਕੋਈ ਵੀ ਇੱਥੇ ਖਰੀਦਦਾਰ ਆਉਂਦਾ। ਹਵਾਨਾ ਵੂਨਾ ਆਰਡਰ ਉੱਡਰ ਕਾਫੀ ਚੰਗਾ ਸੋਹਣਾ ਵੱਡੇ ਆਰਡਰ ਦੇ ਵਿੱਚ ਆ।
ਸੰਧੂ ਸਾਹਿਬ, ਬਾਕੀ ਉਹਨਾਂ ਦੇ ਮਤ ਕਹਿਣ ਦੇ ਮੁਤਾਬਕ ਆ, ਚਲੋ ਆਪਾਂ ਨੂੰ ਉਹਨਾਂ ਦੂਜਾ ਸੂਆ ਆਖਿਆ, ਕੋਈ ਵੀਰ ਤੀਜਾ ਵੀ ਮੰਨ ਸਕਦਾ।
ਹਾਂ ਹਾਂ
ਉਹਨਾਂ ਕਿਹਾ ਕਿ ਅਸੀਂ ਵੀਹ ਤੋਂ ਬਾਈ ਕਿਲੋ ਤੱਕ ਦੁੱਧ ਦੇ ਥੱਲੇ ਮੌਜੂਦਾ ਚ ਹੋਇਆ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਚੰਗਾ ਮਿਲਕ ਭਰ ਦੂ ਕੋਈ ਗਾੜੀ ਜੇ ਕੋਈ ਵੀਰ ਸਾਂਭਣ ਵਾਲਾ ਹੋਊਗਾ।
ਬਿਲਕੁਲ ਬਿਲਕੁਲ। ਇਹ ਸਮੁੰਦਰ ਆ ਜੀ, ਵੇਖੋ ਪਤਾ ਹੀ ਨਹੀਂਗਾ ਪਸ਼ੂ ਐਨੀਮਲ ਨੇ ਕਿੰਨਾ ਕੁ ਦੁੱਧ ਚਵਾ ਦੇਣਾ।
ਹਾਂਜੀ ਹਾਂਜੀ, ਗਾੜੀ ਸੰਧੂ ਸਾਹਿਬ ਸਾਂਭਦਾ, ਗਾੜੀ ਸਾਂਭਦਾ।
ਗਾੜੀ ਸਾਹਿਬ ਦਾ ਜਿਹੜਾ ਦੁੱਧ ਆ।
ਹਾਂਜੀ
ਲੈ ਵੀਰ ਸੰਦੀਪ, ਆਪਣੇ ਕੋਲ ਜਿਹੜਾ ਅਖੀਰ ਦੇ ਵਿੱਚ ਆ ਨਗ ਆ ਗਿਆ, ਇਹ ਕਿਵੇਂ ਆ, ਕੀ ਵੇਰਵਾ ਇਹਦਾ?
ਹਾਂਜੀ ਸੰਧੂ ਸਾਹਿਬ, ਸੰਧੂ ਸਾਹਿਬ ਇਹ ਦੂਜਾ ਸੂਆ ਸੂਈ ਹੈ ਜੀ।
ਓਕੇ,
ਐਟਮ ਦੁੱਧ ਦੇ ਥੱਲੇ ਜਿਹੜਾ ਹੋਊਗਾ ਦਸ ਤੋਂ ਗਿਆਰਾਂ ਲੀਟਰ ਤਿਆਰ ਹੋਊਗਾ ਜੀ।
ਸੂਆ ਦਸ ਤੋਂ ਗਿਆਰਾਂ ਕਿਲੋ ਦੁੱਧ ਦੇਣ ਅੱਜ ਕਿੰਨੇ ਹੋ ਗਏ ਆ?
ਹਾਂਜੀ ਹਾਂਜੀ, ਤਿਆਰ ਤਿਆਰ, ਡੇਢ ਛੇ ਸੱਤ ਹੋ ਗਈ ਸੂਈ ਨੂੰ ਇਹਨੂੰ, ਵੱਛੀ ਮਗਰ ਆ ਗਈ ਜੀ।
ਛੇ ਸੱਤ ਦਿਨ। ਲਓ ਜੀ, ਮਗਰ ਬੱਛੀ ਆ, ਠੀਕ ਆ। ਸੋ ਦਸ ਗਿਆਰਾਂ ਕਿਲੋ ਤੋਂ ਇਹ ਦੋਸਤੋ ਇਸ ਵਕਤ ਇਹ ਚੱਲਣ ਡਈ ਆ ਤੇ ਮਗਰ ਬੱਛੀ ਫੀਮੇਲ ਕਾਫ ਆ ਤੇ ਸੈਕੰਡ ਟਾਈਮਰ ਦੂਜਾ ਸੂਆ, ਥਣ ਥੁਣ ਦੀ ਸਾਫ ਸੁਥਰੀ ਆ।
ਚਵਾਈ ਬਿਲਕੁਲ ਓਕੇ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਰੰਗ ਵੀ ਜਿਹੜਾ ਦੋਸਤੋ ਬਿਲਕੁਲ ਗੋਰੇ ਰੰਗ ਦੇ ਵਿੱਚ, ਵਾਈਟ ਤੇ ਇੱਕ ਆਪਾਂ ਕਹਿ ਸਕਦੇ ਵੀ ਥੋੜਾ ਜਿਹਾ ਕਲਰ ਵਿੱਚ ਜਿਵੇਂ ਖੈਂ ਜੀਆਂ ਵੀ ਸ਼ੇਰੀ ਕਲਰ ਦੇ ਵਿੱਚ ਆ ਜਾਂਦੀ ਹੈ।
ਅੱਖਾਂ ਉੱਖਾਂ ਸੰਧੂ ਸਾਹਿਬ ਨੁਕਰੀ ਘੋੜੇ ਵਰਗੀਆਂ ਜੇ ਇਹਦੀਆਂ, ਜੈਡ ਬਲੈਕ ਬਿਲਕੁਲ।
ਹਾਂ,
ਉਹ ਮੈਂ ਛੱਡ ਦੇ ਸਰ ਆ ਦੇ।
ਤੇ ਗਾਂ ਘੱਟ ਤੇ ਲੱਕ ਦੀ ਨੁਕਰੀ ਘੋੜੀ ਜਾਂਦੀ ਆ।
ਹਾਂਜੀ ਹਾਂਜੀ,
ਲਓ ਵੀ, ਰੰਗ ਰੂੰਗ ਜਿਹੜਾ ਦੋਸਤੋ ਡਿਫਰੈਂਟ ਜਿਹਾ, ਠੀਕ ਆ, ਵਾਈਟ ਰੰਗ ਦੇ ਵਿੱਚ।
ਬਾਕੀ ਚੰਗੀ ਆ ਸੰਧੂ ਸਾਹਿਬ, ਸਾਫ ਸੁਥਰੀ ਜਿੰਨੀ ਹੈਗੀ ਆ।
ਆਵਾਜ਼ ਬੂਹ ਦੀ ਖਰੀ ਆ ਬਿਲਕੁਲ ਸੰਦੀਪ।
ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਨਹੀਂ ਛੱਟਾ ਨਹੀਂ।
ਆ ਵੰਗਾ ਵੁੰਗਾ ਰੱਸੀ ਪਾ ਲੈਨੇ ਆ।
ਵੰਗਾ ਵੰਗਾ ਪਾਉਂਦੀ ਹੈ ਜੀ, ਵੰਗਾ ਪਾ ਕੇ ਚੋਈ ਦੀ, ਬਾਕੀ ਲੱਤ ਵੀ ਨਹੀਂ ਲਾਉਂਦੀ ਵੰਗਾ ਪਾਇਆ।
ਠੀਕ ਹੈ, ਚਲੋ ਜੀ।
ਹਾਂਜੀ,
ਆ ਦੋਸਤੋ ਰੇਟ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਵੀਰ ਤੋਂ ਕਰਾ ਦਾਂਗੇ ਆਪਾਂ। ਗਿਆਰਾਂ ਕਿਲੋ ਦੁੱਧ ਦੇ ਥੱਲੇ ਜਿਹੜਾ ਹੁਣ ਹਾਜ਼ਰ ਆ ਨੈਟ, ਜਿਹੜਾ ਕਿਸੇ ਭਰਾ ਨੇ ਚੋ ਲੈਣਾ। ਮਗਰ ਵੀ ਚਲੋ ਵੱਛੀ ਆ, ਮਗਰ ਵੀ ਫੀਮੇਲ ਕਾਫ ਆ।
ਮਗਰ ਵੱਛੀ ਆ ਗਈ ਸੰਧੂ ਸਾਹਿਬ।
ਆ ਬੱਚਾ ਵੀ ਤੁਸੀਂ ਵੇਖੋ, ਮਗਰ ਬੱਚਾ ਜਿਹੜਾ ਫੀਮੇਲ ਕਾਫ ਆ। ਆਹ ਕਰੋ ਚੈੱਕ। ਲਓ ਜੀ, ਲੈ ਵੀ ਵੀਰ ਸੰਦੀਪ, ਲੈਣ ਦੇਣ ਦੀ ਗੱਲ ਕਰੀਏ ਤਾਂ ਕਿੰਨਾ ਮੁੱਲ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਬਵੰਜਾ ਹਜ਼ਾਰ ਰੁਪਈਆ, ਸੰਤਾਲੀ ਹਜ਼ਾਰ ਦੀ ਦੇ ਦਈਏ ਜੀ।
ਹਾਂ, ਸੰਤਾਲੀ ਹਜ਼ਾਰ ਦੀ।
ਹਾਂਜੀ,
ਨਹੀਂ ਬਿਲਕੁਲ ਐ ਕਰਕੇ ਛੋਟਾ ਛੋਟਾ ਦਈਏ ਕਿ ਸੰਤਾਲੀ ਹਜ਼ਾਰ ਚੋਂ,
ਛਿਆਲੀ ਹਜ਼ਾਰ ਦੀ ਦੇ ਦਈਏ ਜੱਸ ਨੂੰ ਸੰਧੂ ਸਾਹਿਬ, ਉਹ ਚੋਂ ਛੋਟ ਛੱਪਾ ਕਰ ਦਾਂਗੇ।
ਛਿਆਲੀ ਹਜ਼ਾਰ ਚੋਂ।
ਹਾਂਜੀ,
ਚਲੋ ਆਏਗਾ ਤਾਂ ਮਾਨਤਾਨ ਵੇਖ ਲਿਆ ਜੇ ਮੌਕੇ ਤੇ।
ਕਰ ਦਾਂਗੇ ਸੰਧੂ ਸਾਹਿਬ।
ਲਓ ਜੀ, ਛਿਆਲੀ ਹਜ਼ਾਰ ਦੇ ਵਿੱਚੋਂ ਭਰਾਵੋ ਭਾਈ ਸੰਦੀਪ ਆਂਦਾ ਵੀ ਮਾਨਤਾਨ ਸਾਈਡ ਤੋਂ ਥਾਂ ਤੁਹਾਨੂੰ ਬਹੁਤ ਵਧੀਆ, ਵੈਸੇ ਨੋਕ ਵਾਲਾ ਥਾਂ ਨਾ, ਮੁੱਠੀ ਮੁੱਠੀ ਥਾਂ ਪੂਰਾ ਲੱਗਾ ਬੈਠ ਨੂੰ। ਸੋ ਗਿਆਰਾਂ ਕਿਲੋ ਆਪਦੀ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਛਿਆਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇਹ ਅੱਜ ਵੀਰ ਸੰਦੀਪ ਸਿੰਘ ਦੇ ਕੋਲੇ ਦੋਸਤੋ ਨਾਗ ਨੇ ਭੁੱਲਰ ਡੇਅਰੀ ਫਾਰਮ ਤੇ ਅੱਜ ਆਪਣੀ ਵਿਜ਼ਿਟ ਸੀਗੀ। ਲੈ ਵੀ ਸੰਦੀਪ, ਇੱਕ ਨੰਬਰ ਬੋਲ ਦਈਏ ਵੀਰ।
ਨਾਗ ਸੰਧੂ ਸਾਹਿਬ ਆਪਣੇ ਕੋਲ ਛੇ ਸੀ ਸਵੇਰੇ, ਇੱਕ ਬੈੜ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਸੇਲ ਹੋ ਗਈ ਆ, ਬਹੁਤ ਚੰਗੀ ਵੱਛੀ ਸੀ ਉਹ ਵੀ।
ਹਾਂਜੀ ਠੀਕ ਹੈ ਜੀ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਹਾਂ, ਇੱਕ ਹੀ ਨੰਬਰ ਆ ਜੀ,
ਇੱਕ ਹੋਰ ਲੈ ਲਓ ਜੀ, ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਇੱਕ ਹੋਰ ਆ ਜੀ।
ਨਹੀਂ ਹੁਣ ਨਹੀਂ ਜੀ ਹੈਗਾ ਕੋਈ ਵੀ ਨੰਬਰ ਤੇ ਵਾਧੂ ਆ, ਪਰ ਦੋ ਹੀ ਬੜੇ ਆ ਜੀ।
ਅੱਛਾ ਠੀਕ, ਦੋ ਹੀ ਪੜੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਦੋ ਨੰਬਰ ਆ ਵੀਰ ਸੰਦੀਪ ਦੇ, ਦੋਵੇਂ ਸਕਰੀਨ ਦੇ ਉੱਪਰ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਸੋ ਐਨੀਮਲ ਵੱਡੇ ਪੱਧਰ ਤੇ ਹੀ ਆਉਂਦੇ ਆ, ਵੈਸੇ ਆਪਾਂ ਤੁਹਾਨੂੰ ਕੋਈ ਦੂਜੇ ਤੀਜੇ ਚੌਥੇ ਦਿਨ ਅਪਡੇਟ ਜਿਹੜੀ ਆ ਇਸ ਫਾਰਮ ਤੋਂ ਦੇ ਦਿੰਨੇ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ ਮੇਰਾ ਵੀਰ, ਇੱਕ ਟਾਈਮ ਦੋ ਟਾਈਮ ਨਹੀਂ ਤਿੰਨ ਟਾਈਮ, ਹਮੇਸ਼ਾ ਆਪਾਂ ਕਹਿੰਦੇ ਆ ਵੀ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰੋ। ਸਮੇਂ ਤੋਂ ਸਮਾਂ ਕੱਢਣਾ ਤੁਹਾਡਾ ਫਰਜ਼ ਬਣਦਾ, ਹੱਕ ਬਣਦਾ, ਪੈਸੇ ਖਰਚ ਕਰਨੇ ਆ। ਆਓ ਆਪਣੀ ਤਸੱਲੀ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।